SARAB SUKH PRIME NEWS ਤੇ ਆਪ ਸਭ ਦਾ ਸਵਾਗਤ ਹੈ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਵਿਖੇ ਇੱਕ ਸ਼ਿਕਾਇਤ ਪ੍ਰਾਪਤ ਹੋਈ ਕਿ ਦੋ ਲੜਕੇ ਸਕੂਲ ਤੋਂ ਬਿਨਾਂ ਦੱਸੇ ਕਿਤੇ ਚਲੇ ਗਏ ਹਨ। ਮਾਮਲੇ ਦੀ ਸੰਜੀਦਗੀ ਨੂੰ ਵੇਖਦਿਆਂ ਹੋਇਆਂ ਵੱਖ-ਵੱਖ ਪੁਲਿਸ ਟੀਮਾਂ ਵੱਲੋਂ ਸਾਰੀ ਰਾਤ ਅਣਥੱਕ ਮਿਹਨਤ ਕੀਤੀ ਗਈ ਅਤੇ ਸੀਸੀਟੀਵੀ ਕੈਮਰਿਆਂ ਨੂੰ ਟਰੈਕ ਕਰਦੇ ਹੋਏ ਦੋਵਾਂ ਬੱਚਿਆਂ ਨੂੰ ਟਰੇਸ ਕਰਕੇ ਦਰੁਸਤ ਹਾਲਤ ਵਿੱਚ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਗਿਆ, ਜਿਸ ਤੇ ਵਾਰਸਾਂ ਵੱਲੋਂ ਅੰਮ੍ਰਿਤਸਰ ਪੁਲਿਸ ਦਾ ਧੰਨਵਾਦ ਕੀਤਾ ਗਿਆ।
ਕੱਲ ਸਾਡੇ ਬੱਚੇ ਜੀ ਆਪਣਾ ਆਰਐਸ ਪਬਲਿਕ ਸਕੂਲ ਤੋਂ, ਸੁਲਤਾਨਵਿੰਡ ਤੋਂ ਕਿਤੇ ਮਤਲਬ ਭਟਕ ਕੇ ਚਲ ਗਏ ਸੀ ਕਿਤੇ। ਸਾਰੀ ਦਿਹਾੜੀ ਅਸੀਂ ਲੱਭਦੇ ਰਹੇ ਜੀ, ਪਰ ਮਿਲੇ ਨਹੀਂ। ਫਿਰ ਅਸੀਂ ਆਣ ਕੇ ਇੱਥੇ ਆਪਣਾ ਬੀ ਡਿਵੀਜ਼ਨ ਦੇ ਵਿੱਚ ਕੰਪਲੇਂਟ ਕੀਤੀ। ਸਰਦਾਰ ਹਰਮਿੰਦਰ ਸਿੰਘ ਐਸਐਚਓ ਸਾਹਿਬ ਨੂੰ ਮਿਲੇ ਤੇ ਉਹਨਾਂ ਨੇ ਆਪਣੀ ਸਾਰੀ ਸਮੁੱਚੀ ਟੀਮ ਲਾ ਕੇ ਸਾਰੀ ਰਾਤ ਆਪਣਾ ਭਾਲ ਕਰਦੇ ਰਹੇ, ਕੈਮਰੇ ਫੋਲੇ ਤੇ ਸਵੇਰੇ 7 ਵਜੇ ਇਹ ਬੱਚੇ ਸਾਨੂੰ ਮਿਲੇ। ਉਹ ਵੀ ਇਹਨਾਂ ਦੇ ਪੁਲਿਸ ਦੀ ਮਿਹਰਬਾਨੀ ਕਰਕੇ, ਆਪਣਾ ਐਸਐਚਓ ਸਾਹਿਬ ਦੀ ਮਿਹਰਬਾਨੀ ਅਤੇ ਕਮਿਸ਼ਨਰ ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਰੀ ਪੁਲਿਸ ਨੇ ਸਾਰੀ ਰਾਤ ਮਿਹਨਤ ਸਦਕਾ ਸਾਨੂੰ ਬੱਚੇ ਸਾਨੂੰ ਮਿਲ ਗਏ। ਬਹੁਤ ਬਹੁਤ ਧੰਨਵਾਦ ਸਾਰੀ ਪੁਲਿਸ ਸਮੁੱਚੀ ਟੀਮ ਦਾ।
ਇੱਕ ਕੱਲ ਇੱਕ ਕੰਪਲੇਂਟ ਮਿਲੀ ਸੀ, ਜਿਹਦੇ ਵਿੱਚ ਦੋ ਲੜਕੇ ਜਿਹੜੇ ਆ, ਲੱਕੀ ਨਾਹਰ ਤੇ ਇਹ ਦੂਸਰਾ ਹੈਗਾ ਸੂਰਜ ਸੋਨੀ, ਇਹ ਜਿਹੜੇ ਆ ਸਕੂਲ ਗਏ ਸੀ ਡਰਮਾਂ ਵਾਲੇ ਬਾਜ਼ਾਰ, 8:30 ਵਜੇ ਸਕੂਲ ਪਹੁੰਚੇ ਸੀ। ਉਸ ਤੋਂ ਬਾਅਦ 10 ਮਿੰਟ ਬਾਅਦ ਇਹ ਬਿਨਾਂ ਦੱਸੇ ਪੁੱਛੇ ਉੱਥੋਂ ਜਿਹੜੇ ਆ ਸਕੂਲ ਤੋਂ ਚਲੇ ਗਏ ਸੀ, ਜਿਸ ਤੇ ਇਹਨਾਂ ਦੇ ਵਾਰਸਾਂ ਨੇ ਜਿਹੜੀ ਹੈ ਇੱਥੇ ਕੰਪਲੇਂਟ ਕੀਤੀ ਸੀ, ਜਿਸ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਤੁਰੰਤ ਹਰਕਤ 'ਚ ਆਉਂਦਿਆਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੇ ਆ ਸੀਸੀਟੀਵੀ ਕੈਮਰੇ ਵਾਚੇ ਗਏ ਤੇ ਇਹਨਾਂ ਨੂੰ ਜਿਹੜਾ ਵਾ ਸੀਸੀਟੀਵੀ ਦੀ ਮਦਦ ਨਾਲ ਜਿਹੜਾ ਵਾ ਤੁਰੰਤ ਉਹਨਾਂ ਨੂੰ ਕਾਰਵਾਈ ਕਰਦਿਆਂ ਜਿਹੜਾ ਵਾ ਉਹ ਇਹਨਾਂ ਨੂੰ ਟਰੇਸ ਕਰਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਵਾਰਸਾਂ ਦੇ ਹਵਾਲੇ ਕੀਤਾ ਗਿਆ।
ਸਰ, ਕਿੱਥੋਂ ਕਿੱਥੇ ਬਰਾਮਦ ਬੱਚੇ ਸੀ?
ਇਹ ਜੀ ਰਾਤ ਦਰਬਾਰ ਸਾਹਿਬ ਰਹੇ ਸੀ ਜੀ, ਉਸ ਤੋਂ ਬਾਅਦ ਇਹ ਅਲਫਾ 1 ਪੁਲ ਤੇ ਜਾ ਰਹੇ ਸੀ।
ਜੀ।
ਠੀਕ ਹੈ।
ਬੱਚਿਆਂ ਨੇ ਕੋਈ ਇਹੋ ਜਿਹਾ ਬਿਆਨ ਤਾਂ ਨਹੀਂ ਦਿੱਤਾ ਵੀ ਕੋਈ ਇਹਨਾਂ ਨੂੰ ਮਤਲਬ ਕਿ ਲੈ ਗਿਆ ਜਾਂ ਆਪ ਗਏ ਨੇ?
ਨਹੀਂ ਜੀ, ਸੀਸੀਟੀਵੀ ਦੇ ਮੁਤਾਬਕ ਵੀ ਜਿਹੜਾ ਵਾ ਉਹ ਸਵੇਰੇ ਇਹ ਜਿਹੜਾ ਜਾਂਦੇ 8:40 ਮਿੰਟ ਤੇ ਆਪਣੇ ਆਪ ਹੀ ਇਹ ਜਿਹੜੇ ਆ ਦੋਨੋਂ ਗਏ ਆ ਜੀ ਸਕੂਲ ਤੋਂ ਜੀ।
ਤੇ ਸਰ, ਬੱਚਿਆਂ ਨੇ ਕੁਝ ਦੱਸਿਆ ਤੁਹਾਨੂੰ ਕਿ ਸਕੂਲੋਂ ਜਾਣ ਦਾ ਕਾਰਨ ਕੀ ਇਹਨਾਂ ਦਾ?
ਸਕੂਲੋਂ ਕਹਿੰਦੇ ਸੀ ਅਸੀਂ ਕੰਮ ਨਹੀਂ ਕੀਤਾ ਜੀ ਕੋਈ ਉਹਦਾ ਸਕੂਲ ਦਾ ਜੀ, ਉਹਦੇ ਕਰਕੇ ਡਰ ਕਰਕੇ ਅਸੀਂ ਜਿਹੜਾ ਵਾ ਸਕੂਲ ਤੋਂ ਚਲੇ ਗਏ ਸੀ।